ਨੂੰ ਲੈ ਕੇ ਚੱਲਦੀ, ਮਨੁੱਖ ਪ੍ਰਵਾਸ ਕਿਉਂ ਕਰਦਾ, ਇਹ ਜਿਹੜਾ ਸਵਾਲ ਮੇਰਾ।
ਜੀ। ਦੇਖੋ, ਆਰਥਿਕ ਕਾਰਨ ਤਾਂ ਹੈਗੇ ਹੀ ਹੈਗੇ ਨੇ। ਆਪਾਂ ਇਹ ਮੰਨ ਕੇ ਚੱਲੋ ਕਿ ਆਰਥਿਕ ਕਾਰਨਾਂ ਕਰਕੇ ਹੀ ਪ੍ਰਵਾਸ ਕਰਦਾ ਹੈ।
ਜੀ ਜੀ। ਇੱਕ ਆਪਾਂ ਪਿਛਲੇ ਦਿਨੀ ਦੇਖੀਆਂ ਕਿ ਇੱਕ ਲੱਖ ਬੰਦਾ ਇੰਗਲੈਂਡ ਦੇ ਵਿੱਚ ਆਣ ਕੇ ਪ੍ਰਦਰਸ਼ਨ ਕਰਦਾ, ਨਿਊਜ਼ੀਲੈਂਡ ਦੇ ਵਿੱਚ ਪ੍ਰਦਰਸ਼ਨ ਹੁੰਦੇ ਆ, ਅਮਰੀਕਾ ਵਿੱਚ ਤਾਂ ਇੱਕ ਸਰਕਾਰ ਹੀ ਜਿਹੜੀ ਹੁਣ ਟਰੰਪ ਦੀ ਆਈ ਉਹ ਇਸ ਮੁੱਦੇ ਨੂੰ ਲੈ ਕੇ ਬਣੀ ਹੈ ਕਿ ਪ੍ਰਵਾਸ ਨੂੰ ਖਤਮ ਕਰੋ।
ਜੀ।
ਵੈਸੇ ਜਦੋਂ ਮਨੁੱਖ ਪ੍ਰਵਾਸ ਕਰਦਾ ਉਹਦੇ ਦੂਜੇ ਵੱਡੇ ਕਾਰਨ ਵੀ ਇੱਥੋਂ ਦੇ ਕੀ ਵਾਤਾਵਰਨ ਖਰਾਬ ਹੋ ਗਿਆ, ਕੀ ਪਾਣੀ ਸਾਰਾ ਧਰਤੀ ਦਾ ਖਰਾਬ ਹੋ ਗਿਆ, ਕੀ ਇੱਥੇ ਖਾਣ ਦੀਆਂ ਕੋਈ ਜਿਹੜੀਆਂ ਹਾਲਤਾਂ ਉਹ ਰਹੀਆਂ ਹੀ ਨਹੀਂ, ਜਾਂ ਖਾਣ ਯੋਗ ਕੋਈ ਸਮਾਨ ਨਹੀਂ ਰਿਹਾ, ਇਦਾਂ ਦਾ ਤਾਂ ਕੋਈ ਹੈ ਨਹੀਂ, ਸਿਰਫ ਕੰਮ ਵਿੱਚ ਹੀ ਤਬਦੀਲੀਆਂ ਆਈਆਂ। ਇਸ ਸਵਾਲ ਜੀ
ਕਿ ਦੂਜੀ ਦੁਨੀਆ ਦੇ ਪਹਿਲਾਂ ਵੀ ਹੋਇਆ ਕੀ, ਇੰਗਲੈਂਡ ਵਾਲਿਆਂ ਨੇ ਹੋਰ ਆਲੇ ਦੁਆਲੇ ਸਾਰੀ ਲੁੱਟ ਕਰਕੇ ਉੱਥੇ ਆਪਦੇ ਜਿਹੜੀਆਂ ਸਹੂਲਤਾਂ ਦਿੱਤੀਆਂ ਕਿ ਉਹਨਾਂ ਲੋਕਾਂ ਨੂੰ ਉਹ ਸਹੂਲਤਾਂ ਦਿੱਤੀਆਂ, ਉੱਥੇ ਉੱਥੇ ਦੂਜੇ ਨਾ ਆਉਣ।
ਜੀ ਜੀ। ਅੱਜ punjab ਦੇ ਵਿੱਚ ਨਹੀਂ, ਦੇਸ਼ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਪ੍ਰਵਾਸ ਦਾ ਜਿਹੜਾ ਮੁੱਦਾ ਹੈ ਉਹ ਛਾਇਆ ਹੋਇਆ ਹੈ। ਪ੍ਰਵਾਸ ਸ਼ਬਦ ਚਾਹੇ ਛੋਟਾ ਜਿਹਾ ਹੈ, ਪਰ ਇਹਦੇ ਪਿਛਲੀਆਂ ਕਹਾਣੀਆਂ, ਇਹਦੇ ਵਿਚਲੇ ਦੁੱਖ, ਦਰਦ, ਤਕਲੀਫਾਂ, ਇਹਦੀਆਂ ਕਾਮਯਾਬੀਆਂ, ਨਾ ਕਾਮਯਾਬੀਆਂ, ਇਹਦੇ ਪਿਛਲੇ ਵਿੱਚ ਬਹੁਤ ਇਤਿਹਾਸ ਜਿਹੜਾ ਛੁਪਿਆ ਹੋਇਆ ਹੈ। ਤੋਂ ਸਭ ਤੋਂ ਪਹਿਲਾਂ ਮੈਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਰਜਿੰਦਰ ਭਦੌੜ ਜੀ ਨੂੰ ਜੀ ਆਇਆਂ ਆਖਾਂਗਾ ਜੀ, ਬਹੁਤ ਬਹੁਤ ਜੀ ਆਇਆਂ
ਧੰਨਵਾਦ ਸੁਰਜੀਤ ਜੀ।
ਜੀ। ਰਜਿੰਦਰ ਭਦੌੜ ਜੀ, ਜਿਵੇਂ ਤੁਸੀਂ ਵੀ ਕਾਫੀ ਸੋਸ਼ਲ ਮੀਡੀਆ ਦੇਖਦੇ ਹੋ, ਅਖਬਾਰਾਂ ਵੀ ਪੜ੍ਹਦੇ ਹੋ, ਸੁਸਾਇਟੀ ਦੇ ਜਥੇਬੰਦਕ ਤੌਰ ਤੇ ਕੰਮ ਵੀ ਕਰਦੇ ਹੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਪ੍ਰਵਾਸ ਦਾ ਮੁੱਦਾ ਬਹੁਤ ਛਾਇਆ ਹੋਇਆ ਹੈ।
ਜੀ।
ਤੋ ਪ੍ਰਵਾਸ ਵਾਲੇ ਮੁੱਦੇ ਤੇ ਜੇਕਰ ਆਪਾਂ ਗੱਲ ਸ਼ੁਰੂ ਕਰੀਏ ਤੇ ਇਹ ਪ੍ਰਵਾਸ ਕੀ ਹੈ ਤੇ ਕਿਉਂ ਸ਼ੁਰੂ ਹੁੰਦਾ ਹੈ?
ਸੁਰਜੀਤ ਜੀ, ਪ੍ਰਵਾਸ ਮੋਟੇ ਤੌਰ ਤੇ ਤਾਂ ਇਹ ਵੀ ਇੱਕ ਥਾਂ ਤੋਂ ਦੂਜੇ ਥਾਂ ਜਾਣ ਨੂੰ ਪ੍ਰਵਾਸ ਮੰਨ ਲਿਆ ਜਾਂਦਾ ਹੈ।
ਜੀ।
ਦੋ ਕਾਰਨਾਂ ਕਰਕੇ ਪ੍ਰਵਾਸ ਹੁੰਦਾ, ਜਿਉਂਦੇ ਰਹਿਣ ਲਈ ਤੇ ਬਿਹਤਰ ਜ਼ਿੰਦਗੀ ਦੀਆਂ ਜਿਉਣ ਹਾਲਤਾਂ ਲਈ।
ਜੀ ਜੀ।
ਜਿਉਂਦੇ ਰਹਿਣ ਲਈ ਜਿਵੇਂ ਆਪਾਂ ਅਕਸਰ ਹੀ ਗੱਲ ਚੱਲਦੀ ਪਈ ਹੈ ਵੀ ਯਾਰ ਪੰਛੀ ਵੀ ਪ੍ਰਵਾਸ ਕਰਦੇ ਆ, ਉਹਨਾਂ ਦਾ ਪ੍ਰਵਾਸ ਜਿਉਂਦੇ ਰਹਿਣ ਲਈ ਆ।
ਜੀ।
ਜਦੋਂ ਉਹਨਾਂ ਨੂੰ ਲੱਗਦਾ ਕਿ ਇੱਥੇ ਉਹਨਾਂ ਦਾ ਰਹਿਣਾ ਮੁਸ਼ਕਲ ਹੈ, ਇੱਥੇ ਉਹਨਾਂ ਦਾ ਭੋਜਨ ਖੁਰਾਕ ਨਹੀਂ ਮਿਲਦੀ ਪਈ, ਤੇ ਉਹ ਪ੍ਰਵਾਸ ਕਰ ਜਾਂਦੇ। ਆਪਾਂ ਨੂੰ ਪਤਾ ਕਿ ਸਾਡੇ punjab 'ਚ ਵੀ ਪ੍ਰਵਾਸੀ ਪੰਛੀ ਆਉਂਦੇ ਆ ਤੇ ਉਹ ਚਲੇ ਜਾਂਦੇ ਆ। ਇੱਕ ਇਸ ਤਰ੍ਹਾਂ ਦਾ ਪ੍ਰਵਾਸ ਹੁੰਦਾ। ਕਿਸੇ ਥਾਂ ਕਾਲ ਪਿਆ ਲਗਾਤਾਰ, ਔੜ ਪਈ, ਪਾਣੀ ਸੁੱਕ ਗਏ, ਹੋਰ ਹੋ ਗਿਆ, ਉੱਥੋਂ ਵੀ ਪ੍ਰਵਾਸ ਹੋਇਆ। ਜਾਂ ਕਿਸੇ ਥਾਂ ਬਹੁਤ ਵੱਡੇ ਹੜ੍ਹਾਂ ਕਰਕੇ ਕਹਿ ਲਓ, ਸੁਨਾਮੀਆਂ ਕਰਕੇ ਕਹਿ ਲਓ, ਕੋਈ ਢਾਟ ਹੈ, ਸਭਿਅਤਾਵਾਂ ਖਤਮ ਹੋ ਜਾਂਦੀਆਂ ਨੇ ਤੇ ਉੱਥੋਂ ਵੀ ਪ੍ਰਵਾਸ ਹੋ ਜਾਂਦਾ, ਜਿਉਂਦੇ ਰਹਿਣ ਵਾਲੀ ਗੱਲ ਆਪਾਂ ਕਰੀਏ।
ਜੀ।
ਦੂਜੀ ਗੱਲ ਪ੍ਰਵਾਸ ਵਾਲੀ ਆ ਜਾਂਦੀ ਕਿ ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾਉਣ ਲਈ ਜਿੱਥੇ ਲੱਗਦਾ ਕਿ ਜ਼ਿੰਦਗੀ ਇਦੋਂ ਬਿਹਤਰ ਬਣਾਈ ਜਾ ਸਕਦੀ ਹੈ, ਉਧਰ ਨੂੰ ਵੀ ਫਿਰ ਪ੍ਰਵਾਸ ਆ ਜਿਹੜਾ ਲਗਾਤਾਰ ਉਹ ਹੁੰਦਾ ਹੀ ਆਇਆ ਤੇ ਚੱਲਦਾ, ਲਗਾਤਾਰ ਚੱਲਦਾ। ਉਹਦੇ 'ਚ ਜਦੋਂ ਕਿਤੇ ਕੋਈ ਅਸਾਵਾਂਪਣ ਆਉਂਦਾ ਤਾਂ ਫਿਰ ਉਹ ਜਿਹੀਆਂ ਗੱਲਾਂ ਬਾਤਾਂ ਸੰਕਟ ਖੜੇ ਹੁੰਦੇ ਆ, ਤੇ ਉਹ ਸੰਕਟਾਂ ਦੇ ਵਿੱਚੋਂ ਫਿਰ ਜਿਹੜਾ ਜਦੋਂ ਸਹੀ ਹੱਲ ਨਹੀਂ ਸੋਚਿਆ ਜਾਂਦਾ, ਫਿਰ ਦੋਸ਼ ਆ ਜਿਹੜਾ ਉਹ ਬਹੁਤਾ ਕਰਕੇ ਪ੍ਰਵਾਸੀਆਂ ਸਿਰ ਮੜ੍ਹ ਦਿੱਤਾ ਜਾਂਦਾ।
ਜੀ ਜੀ।
ਇਹ ਮਨੁੱਖੀ ਪ੍ਰਵਾਸ, ਆਪਾਂ ਵੈਸੇ ਤੁਸੀਂ ਸਵਾਲ ਦਾ ਜਵਾਬ ਦੇ ਦਿੱਤਾ ਪਹਿਲਾਂ ਵੀ, ਪਸ਼ੂ ਪੰਛੀ ਵੀ ਜਿਹੜੇ, ਖਾਸ ਕਰ ਪੰਛੀ ਜਿਹੜੇ ਉੜਦੇ ਆ, ਜਿਨ੍ਹਾਂ ਨੂੰ ਹੱਦਾਂ ਸਰਹੱਦਾਂ ਰੋਕ ਨਹੀਂ ਸਕਦੀਆਂ, ਉਹ ਕਰਦੇ ਆ।
ਜੀ।
ਪਰ ਕਿਉਂਕਿ ਜਿਹੜਾ ਸਾਡਾ ਸਮਾਜ ਹੈ ਇਹ ਮਨੁੱਖਤਾ ਨਾਲ ਜੁੜਿਆ ਹੋਇਆ, ਮੀਡੀਆ, ਹਰ ਚੀਜ਼ ਜਿਹੜੀ ਹੈ।
ਰਾਜਨੀਤਿਕ ਕਾਰਨ ਜਿਹੜੇ ਹੈਗੇ ਆ, ਉਹ ਕਈ ਵਾਰੀ ਮਾਹੌਲ ਨੂੰ ਕ੍ਰੀਏਟ ਕਰਕੇ ਟੇਢਾ ਢੰਗ ਤਾਂ ਹੋ ਸਕਦਾ। ਰਾਜਨੀਤਿਕ ਕਾਰਨ ਇਹ ਨਹੀਂ ਹੋਇਆ ਕਿ ਕੋਈ ਰਾਜਨੀਤੀ ਚੋਂ ਇਹ ਬਣ ਗਿਆ ਹੋਵੇ ਵੀ ਬਹੁਤ ਸਾਰੇ ਲੋਕਾਂ ਨੂੰ ਇੱਕ ਥਾਂ ਤੋਂ ਉਠਾ ਕੇ ਦੂਜੇ ਥਾਂ ਜਾ ਕੇ ਸੈੱਟ ਕਰ ਦਿੱਤਾ ਹੋਵੇ ਕਿਸੇ ਮਨਸੇ ਦੇ ਤਹਿਤ।
ਜੀ।
ਹਾਂ, ਦੂਜਾ ਇਹ ਤਾਂ ਰੂਪ ਹੋ ਸਕਦਾ ਕਿ ਮਾਹੌਲ ਇਹੋ ਜਿਹਾ ਕ੍ਰੀਏਟ ਕਰ ਦਿਓ, ਜਿਵੇਂ ਪਿਛਲੇ ਸਮੇਂ 'ਚ ਹੋਇਆ ਵੀ ਹੈ ਵੀ punjab 'ਚ ਵੀ ਇੱਥੇ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਚਲੋ ਵੀ ਚਲੋ ਚਲੋ ਚਲੋ। ਰੁਜ਼ਗਾਰ ਦੀ ਕਮੀ ਉਹ ਵੱਖਰੀ ਗੱਲ ਹੈ ਕਿ ਰੁਜ਼ਗਾਰ ਕਿਉਂ ਨਹੀਂ, ਉਹਦਾ ਹੱਲ ਕੀ ਹੈ, ਜਿਹੜੀ ਮਾਹੌਲ ਕ੍ਰੀਏਟ ਵੀ ਕੀਤਾ ਜਾਂਦਾ ਉਹਨੂੰ ਤਾਂ ਆਪਾਂ ਕਹਿ ਸਕਦੇ ਹਾਂ ਕਿ ਪੋਲੀਟੀਕਲ ਇਸ਼ੂ ਹੈਗਾ।
ਜੀ,
ਉਹ ਮਾਹੌਲ ਦੇ ਵਿੱਚ ਦੂਜੀਆਂ ਗੱਲਾਂ ਵੀ ਆ ਜਾਂਦੀਆਂ ਵੀ ਭਾਈ ਜਿਵੇਂ ਆਪਾਂ ਦੇਖਦੇ ਹਾਂ ਕਿ ਹੁਣ ਜਿਹੜਾ ਕੁਛ ਸਾਡੇ ਚੱਲ ਰਿਹਾ ਉਹਦੇ ਵੀ ਉਹ ਉਸ ਮਾਹੌਲ ਦੇ ਵੀ ਕੁਝ ਪੋਲੀਟੀਕਲ ਜਿਹੜੇ ਆ ਫਾਇਦੇ ਆ, ਉਹ ਮਤਲਬ ਪੋਲੀਟਿਕਸ ਲੈ ਰਹੀ ਆ।
ਜੀ। ਆਪਾਂ ਥੋੜ੍ਹਾ ਜਿਹਾ ਹੋਰ ਬਰੀਫ ਕਰਦੇ ਹਾਂ ਗੱਲ ਨੂੰ ਕਿ ਜਿਵੇਂ ਹੁਣ punjab 'ਚ ਪਿਛਲੇ ਦਿਨੀ ਜਿਹੜੇ ਸਾਡੇ ਬਿਹਾਰ ਤੋਂ, ਉੱਤਰ ਪ੍ਰਦੇਸ਼ ਤੋਂ ਜਿਹੜੇ ਮਜ਼ਦੂਰ ਭਰਾ ਇੱਥੇ ਆਣ ਕੇ ਕੰਮ ਕਰਦੇ ਸੀਗੇ, ਚਾਹੇ ਉਹਨਾਂ ਨੇ ਕੋਈ ਇੱਥੇ ਜਾਇਦਾਦਾਂ ਵੀ ਖਰੀਦੀਆਂ, ਕਿਸੇ ਨੇ ਘਰ ਵੀ ਬਣਾਏ, ਆਧਾਰ ਕਾਰਡ ਵੀ ਬਣਾਏ, ਕੁਝ ਲੋਕਾਂ ਨੇ ਵੋਟਾਂ ਵੀ ਬਣਾਈਆਂ ਜਾਂ ਕੋਈ ਕਿਰਾਏ 'ਤੇ ਵੀ ਰਹਿੰਦੇ, ਉਹਨਾਂ ਦੇ ਇੱਕ ਪ੍ਰਵਾਸੀ ਵੱਲੋਂ ਜਾਂ ਪਿੱਛੇ ਜਾਂ ਵੀ ਦੋ ਚਾਰ ਪੰਜ ਸੱਤ ਘਟਨਾਵਾਂ ਹੋਈਆਂ ਹੋਣਗੀਆਂ, ਉਹ ਕੋਈ ਗੈਰ ਮਨੁੱਖੀ ਕੋਈ ਘਟਨਾ ਜਿਹੜੀ ਹੈ ਉਸ ਕਿਸਮ ਦੀ ਜਿਹੜੀ ਦੋਸ਼ੀ ਪਾਇਆ ਗਿਆ ਉਹ ਵਾਪਰ ਗਈ।
ਜੀ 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 ਜੀ।
ਉਹਦੇ ਲਈ ਕੀ ਉਹ ਸਮੁੱਚੇ ਰੂਪ ਦੇ ਵਿੱਚ ਉਸ ਖੇਤਰ ਦੇ ਲੋਕ ਜਿਹੜੇ ਉਹ ਉਹਨਾਂ ਨੂੰ ਆਪਾਂ ਜ਼ਿੰਮੇਵਾਰ ਗਿਣ ਸਕਦੇ ਹਾਂ?
ਦੇਖੋ, ਹਰ ਵਰਗ 'ਚ, ਹਰ ਕਮਿਊਨਿਟੀ 'ਚ, ਹਰ ਦੇਸ਼ 'ਚ, ਹਰ ਫਿਰਕੇ ਦੇ ਵਿੱਚ ਹਰ ਤਰ੍ਹਾਂ ਦੀ ਮਾਨਸਿਕਤਾ ਦੇ ਲੋਕ ਮਿਲ ਜਾਣਗੇ।
ਜੀ।
ਅਪਰਾਧਿਕ ਬਿਰਤੀ ਦੇ ਲੋਕ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਆਹ ਸਟੇਟ ਦੇ ਲੋਕ ਆ, ਇਸ ਧਰਮ ਦੇ ਲੋਕ ਆ, ਇਹਨਾਂ 'ਚ ਨਹੀਂ ਹੁੰਦੀ।
ਜੀ
ਉਹ ਹਰ ਇੱਕ ਥਾਂ ਹੀ ਪਈ ਹੈ ਤੇ ਕਿਤੇ ਕਿਤੇ ਜਦੋਂ ਮਾਹੌਲ ਮਿਲ ਜਾਂਦਾ ਉਹ ਜ਼ਿਆਦਾ ਭਾਰੂ ਹੋ ਜਾਂਦੀ ਹੈ।
ਜੀ।
ਉਹ ਜਦੋਂ ਜ਼ਿਆਦਾ ਭਾਰੂ ਹੋਣ ਚੋਂ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ, ਵਾਪਰਦੀਆਂ ਰਹਿੰਦੀਆਂ ਰੂਟੀਨ 'ਚ, ਤੇ ਜਦੋਂ ਕਿਸੇ ਘਟਨਾ ਨੂੰ ਥੋੜੀ ਜੀ ਰੰਗਤ ਜਿਹੜੀ ਹੈ ਉਹ ਕਿਸੇ ਆਰਥਿਕ ਹਿੱਤਾਂ ਕਰਕੇ ਕਹਿ ਦੋ, ਰਾਜਨੀਤਿਕ ਹਿੱਤਾਂ ਕਰਕੇ ਮਿਲ ਜੇ, ਉਹਨੂੰ ਤੂਲ ਮਿਲ ਜੇ, ਤੇ ਫਿਰ ਉਹ ਘਟਨਾ ਵੱਡੀ ਬਣ ਜਾਂਦੀ ਹੈ। ਇਹੀ ਕੁਛ ਹੁਸ਼ਿਆਰਪੁਰ ਵਾਲੀ ਘਟਨਾ ਦੇ ਵਿੱਚ ਵੀ ਹੋਇਆ। ਜਿਹੋ ਜਿਹੀ ਉਹ ਘਟਨਾ ਬਹੁਤ ਨਿੰਦਣਯੋਗ ਆ, ਅਪਰਾਧਿਕ ਬਿਰਤੀ ਨਾਲ ਹੋਇਆ।
ਜੀ, ਜੀ।
ਸਭ ਤੋਂ ਪਹਿਲੀ ਗੱਲ ਜਿਹੜੀ ਇਹਨਾਂ ਘਟਨਾਵਾਂ ਦੇ ਵਿੱਚ ਸਾਨੂੰ ਸਾਡੇ ਲਈ ਪ੍ਰਸ਼ਾਸਨਿਕ ਤੌਰ ਤੇ ਕਹਿ ਸਕਦੇ ਹਾਂ ਆਪਾਂ ਬਹੁਤ ਜ਼ਰੂਰੀ ਹੋ ਜਾਂਦੀ ਹੈ ਕਿ ਉਹ ਘਟਨਾ ਨੂੰ ਅੰਜਾਮ ਦੇਣ ਵਾਲੇ ਦੀ ਮਾਨਸਿਕ ਅਵਸਥਾ ਸਥਿਤੀ ਕਿਹੋ ਜਿਹੀ ਹੈ, ਕੋਈ ਉਹਦਾ ਅਪਰਾਧਿਕ ਪਿਛੋਕੜ, ਕੋਈ ਉਹਦੀ ਡਿਸਟਰਬ ਹੋਈ ਮਾਨਸਿਕ ਹਾਲਤ। ਇਹ ਹੋਰ ਕੇਸਾਂ 'ਚ ਵੀ ਦੇਖਿਆ ਗਿਆ ਕਿ ਜਦੋਂ ਕੋਈ ਘਟਨਾ, ਵੱਡੀ ਘਟਨਾ ਵਾਪਰ ਜਾਂਦੀ ਹੈ, ਉਹ ਘਟਨਾ ਦਾ ਦੋਸ਼ੀ ਫੜਿਆ ਜਾਂਦਾ, ਦੋਸ਼ੀ ਨੂੰ ਸਜ਼ਾ ਵੀ ਹੋ ਜਾਂਦੀ ਹੈ, ਪਰ ਉਹ ਵਾਪਰੀ ਕਿਉਂ, ਉਹ ਵਾਪਰਨ ਦੇ ਪਿੱਛੇ ਕਿਹੜੇ ਕਾਰਨ ਆ, ਉਹ ਜਿੰਨਾ ਚਿਰ ਸਾਡੇ ਸਾਹਮਣੇ ਜਿਹੜੀਆਂ ਆਪਾਂ ਕਹਿ ਲਓ ਸੰਬੰਧਿਤ ਸੰਸਥਾਵਾਂ ਨੇ, ਪ੍ਰਸ਼ਾਸਨ ਨੇ, ਜੋ ਵੀ ਅਦਾਲਤਾਂ ਨੇ, ਜੋ ਵੀ ਹੈ, ਉਹ ਜਿੰਨਾ ਚਿਰ ਲਿਆ ਕੇ ਸਾਹਮਣੇ ਨਹੀਂ ਰੱਖਦੇ, ਓਨਾ ਚਿਰ ਇਹਨਾਂ ਘਟਨਾਵਾਂ ਨੂੰ ਨੱਥ ਨਹੀਂ ਪਾਈ ਜਾ ਸਕਦੀ।
ਜਾਂ ਮੌਕੇ ਤੇ ਲਿਆ ਫੈਸਲਾ।
ਇਹ ਜਿਹੀ ਕਿਸੇ ਇੱਕ ਅੱਧੀ ਘਟਨਾ ਹੋਣ, ਉਹ ਕੋਈ ਕਿਸੇ ਵੀ ਕਮਿਊਨਿਟੀ 'ਚ ਹੋ ਸਕਦੀ ਹੈ ਤੇ ਉਹਦੇ 'ਚ ਸਾਰੀ ਕਮਿਊਨਿਟੀ ਨੂੰ ਦੋਸ਼ੀ ਠਹਿਰਾਉਣਾ ਇਹ ਤਾਂ ਕਿਵੇਂ ਵੀ ਵਾਜਬ ਨਹੀਂ ਹੈ, ਕਿਉਂਕਿ ਉਹ ਅਪਰਾਧਿਕ ਬਿਰਤੀ ਕਿਸੇ ਇਕੱਲੇ ਦੀ ਹੈ, ਉਹ ਕਿਸੇ ਕਮਿਊਨਿਟੀ ਨੇ ਉਹਨੂੰ ਉਸ ਤਰ੍ਹਾਂ ਉਹਨੂੰ ਕੋਈ ਤਿਆਰ ਤਾਂ ਕੀਤਾ ਨਹੀਂ ਹੈ।
ਜੀ ਜੀ
ਸੋ ਕਹਿਣ ਦਾ ਮਤਲਬ ਕੀ ਹੈ ਵੀ ਜਿਹੜਾ ਵਿਅਕਤੀ ਉਹਦੇ ਲਈ ਜ਼ਿੰਮੇਵਾਰ ਆ, ਉਹਦੀ ਮਾਨਸਿਕ ਸਥਿਤੀ ਅਵਸਥਾ ਨੂੰ ਬਿਲਕੁਲ ਇਹ ਸਟੱਡੀ ਹੋਣ ਦਾ ਮਸਲਾ ਤੇ ਜਿਹੜਾ ਬਹੁਤ ਜ਼ਰੂਰੀ ਹੁੰਦਾ ਤੇ ਜਿਹੜਾ ਹਰ ਵਾਰੀ ਇਹੋ ਜਿਹੀਆਂ ਘਟਨਾ ਵੇਲੇ ਇਹਨੂੰ ਅਣਗੌਲਿਆ ਕੀਤਾ ਜਾਂਦਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਅਜਿਹੀਆਂ ਉਹਨਾਂ ਦੀ ਛਾਣਬੀਣ ਕਰਕੇ ਇਹੋ ਜਿਹੇ ਅਪਰਾਧਿਕ ਬਿਰਤੀ ਵਾਲੇ ਜਿਹੜੇ ਅਨਸਰ ਨੇ, ਉਹਨਾਂ ਨੂੰ ਮਤਲਬ ਸਖਤੀ ਨਾਲ ਕਹਿ ਲਓ, ਸਖਤ ਸਜ਼ਾਵਾਂ ਨਾਲ ਕਹਿ ਲਓ, ਨੱਥ ਪਾਉਣ ਦੀ ਲੋੜ ਆ।
ਜੀ। ਇਸੇ ਤਰ੍ਹਾਂ ਜਿਵੇਂ ਟਰੰਪ ਨੇ ਜਦੋਂ ਆਪਣੇ ਇੱਕ ਪੰਜਾਬੀ ਮੁੰਡੇ ਕੋਲੋਂ ਥੋੜ੍ਹੀ ਗਲਤੀ ਹੋਈ ਟਰੈਵਲਿੰਗ ਦੇ ਵਿੱਚ, ਤਾਂ ਉਹਦੇ ਕੋਲੋਂ ਕੁਝ ਲੋਕਾਂ ਦੀ ਮੌਤ ਹੋਈ, ਤੇ ਉਦੋਂ ਸਮੁੱਚੇ ਰੂਪ ਦੇ ਵਿੱਚ ਜਿੰਨੇ ਵੀ ਮੁੰਡੇ punjab ਦੇ ਜਾਂ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਜ਼ਿਆਦਾ ਡਰਾਈਵਿੰਗ ਦੇ ਟਰੱਕ ਡਰਾਈਵਿੰਗ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਸਾਰਿਆਂ ਨੂੰ ਉਹਦਾ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਨੂੰ ਉਹਨਾਂ ਜੋਬਾਂ ਤੋਂ ਵਿੱਚੋਂ ਹਟਾਉਣਾ ਪਿਆ।
ਜੀ ਜੀ ਜੀ
ਤੋ ਇਹ ਜਿਵੇਂ ਇੱਕ ਹੁਸ਼ਿਆਰਪੁਰ ਦੀ ਘਟਨਾ ਵਾਪਰੀ, ਤੇ ਇਹ ਇੰਨੇ ਹਜ਼ਾਰ ਕਿਲੋਮੀਟਰ ਦੂਰ ਜਾ ਕੇ ਇੰਨੇ ਵਿਕਸਿਤ ਦੇਸ਼ ਵਿੱਚ ਜਾ ਕੇ ਵੀ ਉਹ ਸੇਮ ਘਟਨਾ ਵਾਪਰ ਗਈ।
ਜੀ
ਤੇ ਕੀ ਦੋਨਾਂ ਘਟਨਾਵਾਂ ਦਾ ਆਪਸ ਵਿੱਚ ਕੋਈ ਰਿਲੇਸ਼ਨ ਹੈ ਇਸ ਕਿਸਮ ਦਾ?
ਨਹੀਂ, ਇਹਨਾਂ ਦੇ ਰਿਲੇਸ਼ਨ ਇੱਕ ਤਾਂ ਇਹਨੂੰ ਐਂ ਤਾਂ ਆਪਾਂ ਕਹਿ ਸਕਦੇ ਹਾਂ ਕਿ ਪੋਲੀਟੀਕਲ ਸੰਬੰਧ ਤਾਂ ਬਣਦਾ ਹੈ ਵੀ ਉਹਨੇ ਆਪਦੀਆਂ ਗੱਲਾਂ ਨੂੰ ਆਪਦੇ ਆਪਾਂ ਐਂ ਕਹਿ ਸਕਦੇ ਆਪਦੇ ਸੰਕਟ ਨੂੰ ਕਿਸੇ ਦੂਜੀ ਕਮਿਊਨਿਟੀ ਸਿਰ ਭੰਨਣ ਵਾਸਤੇ ਵੀ ਇਹ ਪਤਾ ਨਹੀਂ ਜਿਹੜਾ ਕੋਈ ਅਮਰੀਕਾ ਦਾ ਜਾਂ ਉੱਥੋਂ ਦੇ ਲੋਕਾਂ ਦਾ ਸੰਕਟ ਹੈਗਾ ਉਹ ਉਹਨਾਂ ਕਰਕੇ ਹੈ, ਕਿਉਂਕਿ ਆਪਾਂ ਨੂੰ ਇਹ ਪਤਾ ਹੈ ਕਿ ਇੱਕ ਕੋਈ ਐਕਸੀਡੈਂਟ ਹੋਇਆ, ਐਕਸੀਡੈਂਟ ਕਿਸੇ ਇੱਕ ਦੀ ਅਣਗਹਿਲੀ ਕਰਕੇ ਹੋਇਆ, ਦੂਜੀ ਕਮਿਊਨਿਟੀ ਉਹਦੇ ਤੇ ਕਿਵੇਂ ਵੀ ਜ਼ਿੰਮੇਵਾਰ ਨਹੀਂ ਬਣਦੀ।
ਜੀ ਜੀ ਜੀ
ਜਾਣੀ ਉਹਨਾਂ ਦੇ ਜਿਹੜੇ ਆਰਥਿਕ ਸੰਕਟ ਆ ਉਹ ਹੋਰਾਂ ਥਾਵਾਂ ਤੇ ਯੂਰਪ 'ਚ ਵੀ ਹੋਇਆ, ਹੋਰਾਂ ਥਾਵਾਂ ਤੇ ਵੀ ਇਹ ਹੁੰਦਾ ਵੀ ਸ਼ਾਇਦ ਦੂਜੀ ਕਮਿਊਨਿਟੀ ਜਾਂ ਜਿਹੜੇ ਦੂਜੇ ਲੋਕ ਇੱਥੇ ਆ ਗਏ ਵੀ ਉਹ ਜ਼ਿੰਮੇਵਾਰ, ਹਾਲਾਂਕਿ ਜਿਹੜੇ ਉੱਥੇ ਗਏ ਆ ਉਹਨਾਂ ਦਾ ਉਹਨਾਂ ਦੀ ਆਰਥਿਕਤਾ ਨੂੰ ਉੱਚਾ ਚੱਕਣ 'ਚ ਬਹੁਤ ਵੱਡਾ ਯੋਗਦਾਨ ਹੁੰਦਾ।
ਜੀ। ਤੁਹਾਨੂੰ ਲੈ ਕੇ ਚੱਲਦੀ ਮਨੁੱਖ ਪ੍ਰਵਾਸ ਕਿਉਂ ਕਰਦਾ, ਇਹ ਜਿਹੜਾ ਸਵਾਲ ਹੈ।
ਜੀ ਦੇਖੋ, ਇੱਕ ਤਾਂ ਮਨੁੱਖ ਪ੍ਰਵਾਸ ਤਾਂ ਆਪਾਂ ਇੱਕ ਮੋਟੇ ਤੌਰ ਤੇ ਤਾਂ ਇੰਨੀ ਗੱਲ ਹੀ ਹੈ ਕਿ ਉਹ ਉਹਨੂੰ ਲੱਗਦਾ ਕਿ ਇਸ ਦੀ ਬਜਾਏ ਮੈਂ ਉੱਥੇ ਜਾ ਕੇ ਹੋਰ ਆਪਦੀ ਜ਼ਿੰਦਗੀ ਦੀਆਂ ਸਹੂਲਤਾਂ ਜਿਹੜੀਆਂ ਮੈਂ ਉਹ ਵੱਧ ਲੈ ਸਕਦਾ, ਜ਼ਿੰਦਗੀ ਨੂੰ ਹੋਰ ਵਧੀਆ ਬਣਾ ਸਕਦਾ।
ਜੀ,
ਕਈ ਵਾਰੀ ਇਹ ਜ਼ਰੂਰੀ ਵੀ ਨਹੀਂ ਹੁੰਦਾ ਵੀ ਉੱਥੋਂ ਹੋਰ ਵਧੀਆ ਬਣੇ, ਆਪਾਂ ਜੇ ਸਾਰੀਆਂ ਇਹਦੀਆਂ ਉਦਾਹਰਨਾਂ ਚੱਕਣੀਆਂ ਹੋਣ ਤਾਂ ਕਈ ਵਾਰੀ ਨਹੀਂ ਵਧੀਆ ਬਣਦੀ ਵੀ ਨਹੀਂ, ਪਰ ਮਨਾਂ ਦੇ ਵਿੱਚ ਕਈ ਵਾਰੀ ਖਿਆਲਾਤ ਇਹੋ ਜਿਹੇ ਹੁੰਦੇ ਕਿ ਉੱਥੇ ਜਾਣ ਨਾਲ ਸ਼ਾਇਦ ਹਾਲਤਾਂ ਨੇ ਜਿਹੜੀਆਂ ਉਹ ਹੋਰ ਬਹੁਤ ਸਾਰੀਆਂ ਚੰਗੀਆਂ ਹੋ ਜਾਣ।
ਜੀ।
ਇੱਕ ਗੱਲ ਜਿਹੜੀ ਪ੍ਰਵਾਸ ਨਾਲ ਜੁੜੀ ਹੋਈ ਹੈ, ਜਿਹੜੀ ਆਪਾਂ ਮਨੁੱਖ ਵਾਲੀ ਗੱਲ ਕਰਕੇ ਕਹਿ ਸਕਦੇ ਹਾਂ ਕਿ ਉਹ ਪ੍ਰਵਾਸ ਕਈ ਵਾਰੀ ਇਸ ਗੱਲ ਨੂੰ ਹੀ ਮੰਨ ਲਿਆ ਜਾਂਦਾ ਕਿ ਅਸੀਂ ਇੱਥੋਂ punjab 'ਚ ਬੈਠੇ ਦੂਜੇ ਸੂਬੇ 'ਚ ਚਲੇ ਜਾਈਏ ਵੀ ਇਹ ਵੀ ਪ੍ਰਵਾਸ ਹੈ। ਇਹ ਵੀ ਜਦੋਂ ਕਿਤੇ ਕੋਈ ਮੁੱਦਾ ਬਣੇ ਤਾਂ ਉਦੋਂ ਬਣਦਾ ਨਹੀਂ। ਮੈਨੂੰ ਲੱਗਦਾ ਜੇ ਆਪਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਸੋਚਣ ਲੱਗੇ, ਜੇ ਪੰਚਕੂਲਾ ਦਾ ਬੰਦਾ ਕੋਈ ਆ ਕੇ ਮੋਹਾਲੀ ਬੈਠ ਜੇ, ਸੂਬਾ ਤਾਂ ਬਦਲ ਗਿਆ। ਸਾਡੇ ਲੋਕੀ ਕਈ ਵਾਰੀ ਇਹਨੂੰ ਨਹੀਂ ਪ੍ਰਵਾਸ ਕਹਿੰਦੇ, ਕਿਸੇ ਹੋਰ ਦੂਜੇ ਸੂਬੇ 'ਚੋਂ ਆ ਗਿਆ। ਇਦੋਂ ਵੀ ਹੋਰ ਜਿਹੜੀ ਢੁਕਵੀਂ ਉਦਾਹਰਨ ਆਪਾਂ ਕਹੀਏ ਡੱਬਵਾਲੀ ਦੀ ਪਈ ਹੈ, ਵੀ ਡੱਬਵਾਲੀ ਦੇ ਵਿੱਚ ਤੁਸੀਂ ਇੱਕ ਬੱਸ ਸਟੈਂਡ ਤੇ ਚਲੇ ਜਾਓਗੇ punjab ਆ, ਦੋ ਕਿਲੋਮੀਟਰ ਦੂਜੇ ਪਾਸੇ ਹੋ ਜੇ ਤੇ ਹਰਿਆਣਾ ਹੋ ਜਾਂਦਾ।
ਜੀ। ਜੀ।
ਸੋ ਇੱਕ ਤਾਂ ਇਹਨੂੰ ਦੇਸ਼ ਦੀਆਂ ਹੱਦਾਂ ਦੇ ਵਿੱਚ ਐ ਪ੍ਰਵਾਸੀ ਬਣਾ ਲੈਣਾ ਤੇ ਇਹ ਕਿਸੇ ਵੀ ਤਰ੍ਹਾਂ ਵਾਜਬ ਨਹੀਂ ਹੈ।
ਹੂੰ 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 ਜੀ।
ਇਹਦੇ ਪਿੱਛੇ ਕੋਈ ਨਾ ਕੋਈ ਹੋਰ ਮਨੋਰਥ ਦਾ ਕੰਮ ਕਰਦੇ ਹੋ ਸਕਦੇ ਆ।
ਜੀ। ਇਹਦੇ ਆਰਥਿਕ ਤੇ ਰਾਜਨੀਤਿਕ ਕਾਰਨ ਵੀ ਹੁੰਦੇ ਆ ਜਦੋਂ ਮਨੁੱਖ ਪ੍ਰਵਾਸ ਕਰਦਾ। ਇੱਥੇ ਕਿਸੇ ਵੀ ਵਿਅਕਤੀ ਬਾਹਰੀ ਨੂੰ ਜਿਹੜਾ ਆਉਣ ਦਿੱਤਾ ਨਹੀਂ ਜਾਊਗਾ।
ਜੀ।
India ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਖਬਰਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ, ਖਾਸ ਕਰ ਮਹਾਰਾਸ਼ਟਰ ਦੇ ਵਿੱਚ ਇੱਕ ਇਹੋ ਜਿਹੀ ਰਾਜਨੀਤਿਕ ਪਾਰਟੀ ਕੰਮ ਕਰਦੀ ਆ ਕਿ ਉਹ ਬਿਲਕੁਲ ਹੀ ਉਹ ਉਹ ਮਰਾਠੀ ਨੂੰ ਜਿਹੜੀ ਪਰਮ ਮੰਨਦੀ ਆ ਜਾਂ ਇੱਕ ਨੰਬਰ ਤੇ ਆਪਣੀ ਗਿਣਦੇ ਆ। ਇਹ ਹਿਲਜੁਲ ਸਾਰੀ ਦੁਨੀਆ ਦੇ ਵਿੱਚ ਕਿਸ ਕਿਸਮ ਦੀ ਆ?
ਜੀ ਦੇਖੋ, ਹਿਲਜੁਲ ਤਾਂ ਮੋਟੇ ਤੌਰ ਤੇ ਇਹ ਆ ਕਿ ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰਦੇ ਸੀ ਕਿ ਉਹਨਾਂ ਦਾ ਜਿਹੜਾ ਆਰਥਿਕ ਸੰਕਟ ਆ, ਜਦੋਂ ਉਹ ਠੀਕ ਨਹੀਂ ਆ ਰਿਹਾ ਤਾਂ ਉਹਨਾਂ ਨੂੰ ਲੱਗਦਾ ਕਿ ਇਸ ਢੰਗ ਨਾਲ ਹੀ ਕੀਤਾ ਜਾਵੇ ਕਿ ਲੋਕਾਂ ਨੂੰ ਦਿਖਾਇਆ ਜਾਵੇ ਕਿ ਸਾਡੇ ਸੰਕਟ ਦੇ ਉਹ ਜ਼ਿੰਮੇਵਾਰ ਹੈ।
ਜੀ, ਜੀ।
ਜਦੋਂ ਕਿ ਪੂਰੀ ਦੁਨੀਆ ਨੂੰ ਕਹਿ ਲਓ, ਸਾਰੀ ਦੁਨੀਆ ਜਿੱਥੋਂ ਜਿੱਥੋਂ ਜਾ ਕੇ ਉੱਥੇ ਜਾ ਕੇ ਲੋਕੀ ਜਾਂਦੇ ਆ, ਸਾਰੀ ਦੁਨੀਆ ਨੂੰ ਲੁੱਟ ਕੇ ਉਹ ਉੱਥੋਂ ਦੇ ਲੋਕਾਂ ਨੂੰ ਕੁਝ ਸਹੂਲਤਾਂ ਦਿੰਦਾ ਤੇ ਮੁੜ ਕੇ ਉਹਨਾਂ ਦੇ ਉੱਤੇ ਜਿਨ੍ਹਾਂ ਦੀ ਲੁੱਟ ਕਰਕੇ ਉੱਥੇ ਸਾਰਾ ਕੁਝ ਕੀਤਾ ਜਾਂਦਾ, ਉਹਨਾਂ ਤੇ ਉਹ ਪਾਬੰਦੀਆਂ ਮੜੀਆਂ ਜਾਂਦੀਆਂ।
ਜੀ,
ਜਾਣੀ ਇਹ ਵੀ ਇੱਕ ਸਾਡੀ ਦੁਨੀਆ ਦਾ ਸੰਕਟ ਹੀ ਹੈ ਵੀ ਕੁਝ ਲੋਕਾਂ ਨੂੰ ਇਹ ਕਹਿ ਦਿਓ ਕਿ ਤੁਸੀਂ ਇਸ ਖਿੱਤੇ ਤੋਂ ਬਾਹਰ ਨਹੀਂ ਜਾ ਸਕਦੇ।
ਹੂੰ ਹੂੰ
ਕਹਿਣ ਦਾ ਮਤਲਬ ਵੀ ਤੁਸੀਂ ਦੂਜੇ ਥਾਂ ਜਾ ਨਹੀਂ ਸਕਦੇ, ਜਾਂ ਇਹ ਕਹਿਣਾ ਹੋਵੇ ਵੀ ਦੁਨੀਆ 'ਚ ਨੰਬਰ ਇੱਕ ਤੇ ਆਬਾਦੀ ਇੱਕ ਸੌ ਛਿਆਲੀ ਕਰੋੜ ਦੇ ਲਗਭਗ ਸਾਡੀ ਹੋਈ ਪਈ ਹੈ, ਤੇ ਉਹਨਾਂ ਨੂੰ ਇੱਕ ਥੋੜੇ ਜਿਹੇ ਥਾਂ 'ਚ ਇਹ ਵੀ ਤੁਸੀਂ ਇੱਥੋਂ ਇੱਥੇ ਹੀ ਰਹਿਣਾ।
ਜੀ, ਬਿਲਕੁਲ।
ਤੇ ਜੇ ਦੂਜੇ ਪਾਸੇ ਧਰਤੀ ਦਾ ਏਰੀਆ ਦੇਖਣਾ ਹੋਵੇ, ਉਹ ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਖੇਤਰਫਲ ਆਬਾਦੀ ਦੇ ਹਿਸਾਬ ਨਾਲ ਕਿੰਨਾ ਜ਼ਿਆਦਾ।
ਜੀ।
ਸੋ ਕਹਿਣ ਦਾ ਮਤਲਬ ਤਾਂ ਇੰਨਾ ਕੀ ਹੈ ਕਿ ਉਹ ਆਪਦੇ ਸੰਕਟ ਨੂੰ ਸੰਕਟ ਤੋਂ ਧਿਆਨ ਨੂੰ ਤਿਲਕਾਉਣ ਦੇ ਵਾਸਤੇ ਅਜਿਹੀਆਂ ਗੱਲਾਂ ਉਹ ਪ੍ਰਾਪੇਗੰਡਾ ਕਰਦੇ ਆ।
ਪਾਸੇ ਕਰਨ ਲਈ, ਪਾਸੇ ਕਰਨ ਲਈ, ਪਾਸੇ ਇਸ ਕਿਸਮ ਦੇ ਪ੍ਰੋਪੇਗੈਂਡਾ ਕੀਤਾ ਜਾਂਦਾ
ਹਾਂ, ਇਹਦੇ ਨਾਲ ਇੱਕ ਗੱਲ ਜਿਹੜੀ ਆਪਾਂ ਪਹਿਲਾਂ ਵੀ ਕਰਦੇ ਸੀ ਕਿ ਜਦੋਂ ਇਸ ਤਰ੍ਹਾਂ ਦਾ ਪ੍ਰਵਾਸ ਹੁੰਦਾ, ਇੱਕ ਧੂਹ ਪਾ ਕੇ ਪ੍ਰਵਾਸ ਹੁੰਦਾ, ਤਾਂ ਉੱਥੇ ਉਹਨੇ ਅਸੰਤੁਲਨ ਆ ਜਿਹੜਾ ਜਾ ਕੇ ਪੈਦਾ ਕਰਨਾ ਹੁੰਦਾ। ਉਹ ਜਦੋਂ ਪੈਦਾ ਹੁੰਦਾ, ਉਹਨਾਂ ਦੀਆਂ ਆਪਦੀਆਂ ਨੀਤੀਆਂ ਇੱਕ ਲੈਵਲ ਤੇ ਤਾਂ ਹੁੰਦੀਆਂ। ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਕਿ ਬਹੁਤ ਸਾਰੇ ਪੈਸੇ ਇਕੱਠੇ ਕਰਨ ਖਾਤਰ ਕਰੰਸੀ ਵੱਡਾ ਹਿੱਸਾ ਸੀ ਜਿਹੜਾ ਵਿਦਿਆਰਥੀਆਂ ਤੋਂ ਆਇਆ, ਉਹਦੇ ਹਿਸਾਬ ਨਾਲ ਉਹਨਾਂ ਨੇ ਉਹਨੂੰ ਮੈਨੇਜ ਨਹੀਂ ਕੀਤਾ ਤੇ ਉਦੋਂ ਬਾਅਦ ਉਹ ਸਾਰੇ ਉਹਨਾਂ ਨੂੰ ਵਾਧੂ ਲੱਗਣ ਲੱਗ ਗਏ।
ਜੀ, ਉਹਨਾਂ ਦੀ ਇਕਨੋਮੀ ਦਾ ਵੱਡਾ ਹਿੱਸਾ ਹੂੰ ਜੀ, ਬਿਲਕੁਲ।
ਤੇ ਦੂਜੀ ਗੱਲ ਵੀ ਦੇਖੀ ਹੈ ਵੀ ਉਹ ਯੰਗ ਬਲੱਡ ਹੁੰਦਾ ਜਿਨ੍ਹਾਂ ਨੂੰ ਉਹਨੇ ਕੋਈ ਸਹੂਲਤ ਨਹੀਂ ਦੇਣੀ, ਜਿਹੜਾ ਉੱਥੇ ਜਾ ਕੇ ਕੰਮ ਹੀ ਕਰਦਾ, ਤੇ ਇਸ ਢੰਗ ਨਾਲ ਉਹਨਾਂ ਦਾ ਆਰਥਿਕ ਸ਼ੋਸ਼ਣ ਵੀ ਹੁੰਦਾ।
ਜੀ, ਜੀ।
ਸੋ ਕਹਿਣ ਦਾ ਮਤਲਬ ਇਹ ਹੈ ਵੀ ਉਸ ਨੂੰ ਇੱਕ ਬਕਾਇਦਾ ਬਣਾਈ ਰੱਖਣ ਦੇ ਲਈ ਕਿ ਕਿੱਥੇ ਕਿਸ ਤਰ੍ਹਾਂ ਦੀ ਸਥਿਤੀ ਹੈ, ਉੱਥੋਂ ਦੀਆਂ ਜਿਉਣ ਹਾਲਤਾਂ ਕਿਹੋ ਜਿਹੀਆਂ, ਉੱਥੇ ਕਿੰਨੇ ਲੋਕ ਕਿਸ ਤਰ੍ਹਾਂ ਰਹਿ ਸਕਦੇ ਆ, ਜੇ ਉਹਦੀ ਗਿਣਤੀ ਵੱਧਦੀ ਹੈ ਤਾਂ ਲਾਜ਼ਮੀ ਹੈ ਕਿ ਉਹਦਾ ਵੀ ਅਸਾਵਾਂ ਪਾਣਾ ਸਾਹਮਣੇ ਆਊਗਾ।
ਜੀ।
ਜਿਵੇਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਪ੍ਰਵਾਸ ਜਿਹੜਾ ਸਦੀਆਂ ਤੋਂ ਹੁੰਦਾ ਆ, ਜਦੋਂ ਮਨੁੱਖ ਨੂੰ ਚੰਗਾ ਜੀਵਨ ਜਿਹੜਾ ਕਿਤੇ ਇੱਕ ਥਾਂ ਉਹਨੂੰ ਦਿੱਕਤਾਂ ਆਈਆਂ, ਕਿਤੇ ਬਰਫ਼ ਜ਼ਿਆਦਾ ਹੋਈ, ਕਿਤੇ ਰੇਗਿਸਤਾਨ ਉਹਨੂੰ ਜ਼ਿਆਦਾ ਟੱਕਰਿਆ, ਜਿੱਥੇ ਜਿੱਥੇ ਉਹਨੂੰ ਲੱਗਾ ਕਿ ਸਭਿਅਤਾਵਾਂ ਨੇ ਇੱਦਾਂ ਸਫ਼ਰ ਵੀ ਕੀਤੇ।
ਕੀਤਾ।
ਪਰ ਅੱਜ ਮਾਸਟਰ ਜੀ ਇੱਦਾਂ ਨਹੀਂ ਲੱਗਦਾ ਕਿ ਪੋਟੈਂਸ਼ੀਅਲ 'ਚ ਤਬਦੀਲੀ ਆਈ ਆ? ਭਾਵ ਕਿ ਜੇ ਸਾਡੇ ਪੰਜਾਬੀ ਮੁੰਡਿਆਂ ਨੇ ਆਪਣੇ ਉਹ ਛੋਟੇ ਕੰਮ ਜਿਹੜੇ ਛੱਡੇ, ਜਿਹੜੇ ਸਾਡੇ ਬਿਹਾਰ ਦੇ ਜਾਂ ਉੱਤਰ ਪ੍ਰਦੇਸ਼ ਦੇ ਲੋਕਾਂ ਨੇ ਆਣ ਕੇ ਸਾਡੇ ਇੱਥੇ ਟਾਈਲਾਂ ਦਾ ਕੰਮ, ਮਿਸਤਰੀ ਦਾ ਕੰਮ, ਪਲੰਬਿੰਗ ਦਾ ਕੰਮ, ਹੋਰ ਛੋਟੇ ਰੇਹੜੀਆਂ ਦਾ ਕੰਮ ਜਾਂ ਪਿੰਡਾਂ ਦੇ ਵਿੱਚ ਸਮਾਨ ਵੇਚਣ ਦਾ ਕੰਮ, ਉਹ ਸਾਡੇ ਬੰਦਿਆਂ ਨੇ ਹੌਲੀ ਹੌਲੀ ਕੰਮ ਛੱਡਿਆ ਤੇ ਸਾਡੇ ਬੰਦੇ ਜਿਹੜੇ ਆ ਉਹ ਪ੍ਰਵਾਸ ਕਰਕੇ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਚਲੇ ਗਏ। ਪੋਟੈਂਸ਼ੀਅਲ 'ਚ ਤਬਦੀਲੀ ਜਿਹੜੀ ਇਸ ਕਿਸਮ ਦੀ ਆਈ।
ਦੇਖੋ, ਆਰਥਿਕ ਕਾਰਨ ਤਾਂ ਹੈਗੇ ਹੀ ਹੈਗੇ ਨੇ, ਆਪਾਂ ਇਹ ਮੰਨ ਕੇ ਚੱਲੋ ਕਿ ਆਰਥਿਕ ਕਾਰਨਾਂ ਕਰਕੇ ਹੀ ਪ੍ਰਵਾਸ ਕਰਦਾ ਹੈ।
ਜੀ ਜੀ। ਇੱਕ ਆਪਾਂ ਪਿਛਲੇ ਦਿਨੀ ਦੇਖੀਆਂ ਕਿ ਇੱਕ ਲੱਖ ਬੰਦਾ ਇੰਗਲੈਂਡ ਦੇ ਵਿੱਚ ਆਣ ਕੇ ਪ੍ਰਦਰਸ਼ਨ ਕਰਦਾ, ਨਿਊਜ਼ੀਲੈਂਡ ਦੇ ਵਿੱਚ ਪ੍ਰਦਰਸ਼ਨ ਹੁੰਦੇ ਆ, ਅਮਰੀਕਾ ਵਿੱਚ ਤਾਂ ਇੱਕ ਸਰਕਾਰ ਹੀ ਜਿਹੜੀ ਹੁਣ ਟਰੰਪ ਦੀ ਆਈ ਉਹ ਇਸ ਮੁੱਦੇ ਨੂੰ ਲੈ ਕੇ ਬਣੀ ਆ ਕਿ ਪ੍ਰਵਾਸ ਨੂੰ ਖਤਮ ਕਰੋ।
ਜੀ ਜੀ।
ਵੈਸੇ ਜਦੋਂ ਮਨੁੱਖ ਪ੍ਰਵਾਸ ਕਰਦਾ ਉਹਦੇ ਦੂਜੇ ਵੱਡੇ ਕਾਰਨ ਵੀ ਇੱਥੋਂ ਦੀ ਕੀ ਵਾਤਾਵਰਨ ਖਰਾਬ ਹੋ ਗਿਆ, ਕੀ ਪਾਣੀ ਸਾਰਾ ਧਰਤੀ ਦਾ ਖਰਾਬ ਹੋ ਗਿਆ, ਕੀ ਇੱਥੇ ਖਾਣ ਦੀਆਂ ਕੋਈ ਜਿਹੜੀਆਂ ਹਾਲਤਾਂ ਉਹ ਰਹੀਆਂ ਹੀ ਨਹੀਂ ਜਾਂ ਖਾਣ ਯੋਗ ਕੋਈ ਸਮਾਨ ਨਹੀਂ ਰਿਹਾ, ਇਦਾਂ ਦਾ ਤਾਂ ਕੋਈ ਹੈ ਨਹੀਂ, ਸਿਰਫ ਕੰਮ ਵਿੱਚ ਹੀ ਤਬਦੀਲੀਆਂ ਆਈਆਂ ਇਸ ਸਾਲ।
ਨਹੀਂ, ਕੰਮ 'ਚ ਤਬਦੀਲੀਆਂ ਨਾਲੋਂ ਵੀ ਜਦੋਂ ਆਪਾਂ ਸੌਖੇ ਰਹਿਣ ਦੀ ਗੱਲ ਕਰਦੇ ਹਾਂ, ਸੌਖੀਆਂ ਜੀਵਨ ਹਾਲਤਾਂ ਦੀ ਗੱਲ ਕਰਦੇ ਹਾਂ, ਤਾਂ ਲਾਜ਼ਮੀ ਇਹ ਲੱਗਦਾ ਕਿ ਜਿੱਥੇ ਸੌਖੀਆਂ ਜਿਉਣ ਹਾਲਤਾਂ ਨੇਗੀਆਂ ਉੱਥੇ ਉਹੋ ਜਿਹੇ ਕੰਮ ਆ ਉਹ ਕਰਕੇ ਵੱਧ ਪੈਸੇ ਮਿਲਦੇ ਆ।
ਜੀ ਜੀ ਜੀ।
ਚੰਗੀ ਆਪਦੀ ਜਿਉਣ ਹਾਲਤਾਂ ਨੂੰ ਬਦਲਣ ਲਈ ਉਹ ਉਧਰ ਨੂੰ ਜਾਂਦੇ ਆ।
ਜੀ।
ਅੱਛਾ, ਉਹਦੇ 'ਚ ਕੀ ਹੁੰਦਾ ਜਦੋਂ ਸਖਤੀ ਵਾਲੇ ਕੰਮ ਆ, ਆਪਾਂ ਵੀ ਇੱਥੇ ਦੇਖਿਆ punjab ਦੇ ਅੰਦਰ ਜਿਹੜਾ ਕੋਈ, ਮੈਂ ਉਹਨੂੰ ਪ੍ਰਵਾਸੀ ਤਾਂ ਨਹੀਂ ਕਹੂੰਗਾ, ਜਿਹੜੇ ਸਾਡੇ ਦੇਸ਼ ਦੇ ਦੂਜੇ ਸੂਬਿਆਂ ਚੋਂ ਨਿਕਲ ਕੇ ਆ ਕੇ ਇੱਥੇ ਮਜ਼ਦੂਰੀ ਕਰਨ ਆਏ, ਹਰੀ ਕ੍ਰਾਂਤੀ ਤੋਂ ਬਾਅਦ ਝੋਨੇ ਦੀ ਫਸਲ ਜਿੰਨੀ ਇਹਦੇ ਉਤਪਾਦਨ ਹੋਰ ਹੋਇਆ, ਉਹਦੇ 'ਚ ਜਿੰਨਾ ਲਾਉਣ ਕਰਨ 'ਚ ਜਿੰਨੀ ਆਪਾਂ ਕਹਿ ਲਓ ਇੱਕ ਲੇਬਰ ਦੀ ਸਖਤ ਹਾਲਤਾਂ ਉਹਨੂੰ ਸਾਹਮਣਾ ਕਰਨਾ ਪੈਂਦਾ ਸੀ, ਉਹ ਜਦੋਂ ਸਾਡੇ ਵਾਲੇ ਮਜ਼ਦੂਰਾਂ ਨੇ ਉਹ ਨਹੀਂ ਹੋਈਆਂ ਤਾਂ ਇੱਕ ਕਾਰਨ ਇਹ, ਦੂਜਾ ਕਿ ਉੱਥੇ ਉਹਨਾਂ ਦੇ ਜਿਹੜੀਆਂ ਲੇਬਰ ਸੀ ਸਸਤੀ ਸੀ, ਉਹਨਾਂ ਨੂੰ ਇੱਥੋਂ ਮਿਲਦਾ ਸੀ, ਵੱਧ ਮਿਲ ਜਾਂਦਾ ਸੀ, ਜਾਂ ਇਹ ਕਹਿ ਲਓ ਵੀ ਉਹ ਦੋ ਮਹੀਨੇ ਕੰਮ ਕਰਕੇ ਉਹਨੂੰ ਲੱਗਦਾ ਸੀ ਕਿ ਉੱਥੇ ਰਹਿ ਕੇ ਪੰਜ ਛੇ ਮਹੀਨੇ ਜਿੰਨਾ ਮਿਲ ਜਾਂਦਾ, ਤਾਂ ਉਸ ਕਰਕੇ ਵੀ ਜਿਹੜੇ ਮਜ਼ਦੂਰ ਸੀ ਉੱਥੋਂ ਸਾਡੇ ਉਹ ਝੋਨਾ ਲਾਉਣ, ਕਿਉਂਕਿ ਉਸ ਤੋਂ ਪਹਿਲਾਂ ਯੂਪੀ ਦੇ, ਬਿਹਾਰ ਦੇ ਜਿਹੜੇ ਜ਼ਿਆਦਾ ਮਜ਼ਦੂਰ ਸੀ ਉਹ ਬੰਗਾਲ, ਕਲਕੱਤਾ, ਬੰਬੇ ਵੱਲ ਨੂੰ ਜਾਂਦੇ ਸੀ।
ਜੀ।
ਸਾਡੇ ਲੋਕਾਂ ਨੇ ਵੀ ਇੱਕ ਵੇਲੇ ਬੰਬੇ ਕਲਕੱਤੇ ਜਾ ਕੇ ਟਰੱਕਿੰਗ ਦਾ, ਟੈਕਸੀ ਦਾ ਕੰਮ ਕੀਤਾ, ਕਿਉਂਕਿ ਉੱਥੇ ਕੰਮ ਦੀ ਜਿਹੜੀ ਸੀਗੀ ਕਿ ਕੰਮ ਦੇ ਪੈਸੇ ਵੱਧ ਮਿਲ ਬਣ ਜਾਂਦੇ ਸੀ, ਜਿਵੇਂ ਐਂ ਕਹਿ ਲਓ ਕਿ ਓਨੇ ਸਮੇਂ 'ਚ ਕੰਮ ਓਨਾ ਕੰਮ ਕਰਕੇ ਵੱਧ ਮਿਲ ਜਾਂਦੇ ਸੀ।
ਸਫਰਿੰਗ ਕੀਤੀ ਹੈ। ਜੀ ਜੀ
ਤੇ ਇੱਕ ਜਿਵੇਂ ਫੈਕਟਰੀਆਂ ਵਾਲੀ ਸਥਿਤੀ ਸੀ ਵੀ ਉੱਥੇ ਫੈਕਟਰੀਆਂ ਦੇ ਵਿੱਚ ਵੀ ਕੰਮ ਦੀਆਂ ਹਾਲਤਾਂ ਬਹੁਤ ਜ਼ਿਆਦਾ ਸਖਤ ਸੀ। ਸਖਤ ਦੇ ਨਾਲ ਮਾਲਕ ਸੀ ਜਿਹੜਾ ਉਹ ਉਹਨਾਂ ਦੀ ਲੇਬਰ ਉਨੀ ਨਹੀਂ ਸੀ ਦਿੰਦਾ, ਫਿਰ ਉਹਨਾਂ ਨੂੰ ਜਿੱਥੋਂ ਸਸਤਾ ਮਜ਼ਦੂਰ ਮਿਲਦਾ ਸੀ ਉਹਨਾਂ ਨੇ ਵੀ ਰੁਖ ਉਧਰਲੇ ਮਜ਼ਦੂਰਾਂ ਨੂੰ ਲਿਆ ਕੇ ਉੱਥੇ ਇਹ ਪੈਦਾ ਕੀਤਾ।
ਜੀ ਜੀ।
ਅੱਜ ਜਦੋਂ ਅਸੀਂ ਪਾਸਪੋਰਟ ਦੀ ਗੱਲ ਦੇਖਦੇ ਹਾਂ ਤਾਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਸਾਨੂੰ ਭਾਰਤੀਆਂ ਨੂੰ ਜਿਹੜਾ ਵੀਜ਼ਾ ਲੈ ਕੇ ਜਾਣਾ ਪੈਂਦਾ। ਫਿਰ ਅਸੀਂ ਅਖਬਾਰਾਂ ਦੇ ਵਿੱਚ ਇੱਦਾਂ ਦੀਆਂ ਖਬਰਾਂ ਦੇਖਦੇ ਹਾਂ ਕਿ ਨੰਬਰ ਇੱਕ 'ਤੇ ਕਿਹੜਾ ਦੇਸ਼ ਹੈ ਜਿਹਦੇ ਸਭ ਜਿਹਦਾ ਪਾਸਪੋਰਟ ਸਭ ਤੋਂ ਜ਼ਿਆਦਾ ਮਜ਼ਬੂਤ ਹੈ। ਉਹਦੇ ਵਿੱਚ ਸਿੰਗਾਪੁਰ, ਜਾਪਾਨ ਵਰਗੇ ਦੇਸ਼ਾਂ ਦਾ ਨਾਮ ਆਉਂਦਾ ਹੈ, ਅਮਰੀਕਾ ਦਸਵੇਂ ਨੰਬਰ 'ਤੇ ਹੈ, ਕੈਨੇਡਾ, ਇੰਗਲੈਂਡ ਦਾ ਵੀ ਨਾਮ ਆਉਂਦਾ ਹੈ।
ਜੀ
ਤੇ ਜਦੋਂ ਸਾਡੇ ਦੇਸ਼ ਦੇ ਪਾਸਪੋਰਟ ਦਾ ਨਾਮ ਆਉਂਦਾ ਤੇ ਸਾਨੂੰ ਏਸ਼ੀਆ ਦੇ ਕੁਝ ਦੇਸ਼ਾਂ ਵਿੱਚ ਹੀ ਡਾਇਰੈਕਟ ਫਲਾਈਟ ਲੈ ਕੇ ਜਾਣ ਦੀ ਆਗਿਆ ਮਿਲਦੀ ਹੈ, ਤੇ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਸਾਨੂੰ ਵੀਜ਼ਾ ਜਿਹੜੀ ਐਂਟਰੀ, ਇੱਥੋਂ ਤੱਕ ਕਿ ਸਾਡਾ ਗੁਆਂਢੀ ਮੁਲਕ ਜਿਹੜਾ ਚੀਨ ਆ, ਉਹਦੇ ਵਿੱਚ ਵੀ ਸਾਨੂੰ ਵੀਜ਼ਾ ਲੈ ਕੇ ਜਾਣਾ ਪੈਂਦਾ।
ਜੀ ਜੀ।
ਤੇ ਕੀ ਇਹ ਜੇ ਪੰਛੀ ਜਾਨਵਰ ਦੁਨੀਆ ਉੱਪਰ ਦੀ ਜਿਹੜੇ ਹੈ ਉਹ ਉੜ ਕੇ ਜਾ ਸਕਦੇ ਆ, ਤੇ ਮਨੁੱਖਾਂ ਦੇ ਇਸ ਕਿਸਮ ਦੀਆਂ ਪਾਬੰਦੀਆਂ ਜਿਹੜੀਆਂ ਲਾਉਣ ਦਾ ਵੱਡਾ ਕਾਰਨ ਕੀ ਬਣਿਆ?
ਨਹੀਂ, ਵੱਡਾ ਕਾਰਨ ਇੱਕ ਤਾਂ ਗੱਲ ਆਪਾਂ ਪਹਿਲਾਂ ਵੀ ਕਰ ਸਕੇ ਕਿ ਦੂਜੀ ਦੁਨੀਆ ਦੇ ਪਹਿਲਾਂ ਵੀ ਹੋਇਆ ਕੀ, ਇੰਗਲੈਂਡ ਵਾਲਿਆਂ ਨੇ ਹੋਰ ਆਲੇ ਦੁਆਲੇ ਸਾਰੀ ਲੁੱਟ ਕਰਕੇ ਉੱਥੇ ਆਪਦੇ ਜਿਹੜੀਆਂ ਸਹੂਲਤਾਂ ਦਿੱਤੀਆਂ ਕਿ ਉਹਨਾਂ ਲੋਕਾਂ ਨੂੰ ਉਹ ਸਹੂਲਤਾਂ ਦਿੱਤੀਆਂ ਉੱਥੇ ਉੱਥੇ ਦੂਜੇ ਨਾ ਆਉਣ।
ਜੀ ਜੀ ਜੀ।
ਉਸ ਹਾਲਤ ਚੋਂ ਹੀ ਇਹ ਨਹੀਂ ਤਾਂ ਚਾਹੀਦਾ ਤਾਂ ਇਹ ਹੈ ਕਿ ਕਿ ਜਿਵੇਂ ਤੁਸੀਂ ਪੰਛੀਆਂ ਦੀ ਗੱਲ ਕਰਦੇ ਕਿ ਉਹਨੂੰ ਦੁਨੀਆ 'ਚ ਕਿਤੇ ਵੀ ਜਾਣ ਦਾ ਰਹਿਣ ਦਾ ਉਹ ਜਾ ਸਕਦੇ ਆ, ਪਰ ਇੱਥੇ ਤਾਂ ਗੱਲ ਹੀ ਦੂਜੀ ਹੈ।
ਬਿਲਕੁਲ ਜੀ।
ਇੱਕ ਇਹਦੇ ਨਾਲ ਜਿਹੜੀ ਹੋਰ ਗੱਲ ਜੁੜੀ ਵੀ ਆ, ਉਹ ਇਹ ਆਰਥਿਕ ਸਥਿਤੀ ਵੀ ਹੈ। ਜਿਨ੍ਹਾਂ ਦੇਸ਼ਾਂ ਦੀ ਆਰਥਿਕ ਸਥਿਤੀ ਮਜ਼ਬੂਤ ਆ, ਜਿਨ੍ਹਾਂ ਦੀ ਕਰੰਸੀ ਮਜ਼ਬੂਤ ਆ, ਉਹਨਾਂ ਦਾ ਪਾਸਪੋਰਟ ਹੀ ਬਹੁਤੇ ਦੇਸ਼ਾਂ ਦੇ ਵਿੱਚ ਵੈਲਿਡ ਆ, ਜਿਹਦੇ ਕਰਕੇ ਉਹ ਜਾ ਸਕਦੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਦੇ ਵਿੱਚ ਜਿਉਣ ਹਾਲਤਾਂ ਨੇ ਜੋ ਉਹ ਜਿਹੜੀਆਂ ਨੇਗੀਆਂ ਸਾਡੇ ਨਾਲੋਂ ਬੈਟਰ ਆ।
ਜੀ, ਜੀ।
ਜਿਨ੍ਹਾਂ ਦੇ ਜਿਉਣ ਹਾਲਤਾਂ ਮਾੜੀਆਂ, ਖਾਸ ਕਰਕੇ ਏਸ਼ੀਅਨ ਮੁਲਕਾਂ ਦੀਆਂ, ਤੇ ਉੱਥੇ ਉਹਨਾਂ ਦੇ ਪਾਸਪੋਰਟ ਵੀ ਸੀਮਿਤ ਦਾਇਰੇ ਤੱਕ ਰਹਿ ਜਾਂਦੇ ਆ।
ਜੀ। ਦੋਸਤੋ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਪ੍ਰਵਾਸ ਦੇ ਨਾਮ ਦੇ ਉੱਤੇ ਬਹੁਤ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਸਾਨੂੰ ਦੇਖਣ ਨੂੰ ਮਿਲਦੀਆਂ, ਪਰ ਜਦੋਂ ਅਸੀਂ ਅਸਲੀ ਮੁੱਦਿਆਂ ਤੇ ਆਉਂਦੇ ਹਾਂ ਤਾਂ ਗੱਲ ਕੁਝ ਹੋਰ ਤਰ੍ਹਾਂ ਦੀ ਨਿਕਲਦੀ। ਜਿਵੇਂ ਕਿ ਮਾਸਟਰ ਜੀ ਨੇ ਸਾਡੇ ਨਾਲ ਇਹ ਸਾਰੀ ਚਰਚਾ ਰੱਖੀ ਕਿ ਅਸਲ ਵਿੱਚ ਮਨੁੱਖੀ ਹਾਲਤਾਂ ਜਿਹੜੀਆਂ ਉੱਥੋਂ ਦੀਆਂ ਜਾਂ ਆਰਥਿਕਤਾ ਨੂੰ ਹੁਲਾਰਾ ਦੇਣ ਲਈ, ਅੱਗੇ ਵਧਣ ਲਈ, ਚੰਗੀ ਜੀਵਨ ਹਾਲਤ ਜਿਉਣ ਲਈ ਪ੍ਰਵਾਸ ਜਿਹੜਾ ਕੀਤਾ ਜਾਂਦਾ, ਪਰ ਇਹਦੇ ਹਮੇਸ਼ਾ ਇਸ ਮੁੱਦੇ ਉੱਤੇ ਸਾਰੇ ਵਰਲਡ ਵਿੱਚ ਰਾਜਨੀਤੀ ਕੀਤੀ ਜਾਂਦੀ ਹੈ। ਅੱਜ ਵੀ ਅਮਰੀਕਾ ਵਿੱਚ ਇਸ ਕਿਸਮ ਦੀ ਅੱਜ ਸਰਕਾਰ ਹੀ ਇਸ ਨਾਮ ਤੇ ਆਈ ਹੈ ਕਿ ਪ੍ਰਵਾਸ ਇੱਥੇ ਖਤਮ ਕੀਤਾ ਜਾਊਗਾ। ਡੋਨਾਲਡ ਟਰੰਪ ਜੀ ਨੇ ਆਪਣੇ ਲੋਕਾਂ ਨਾਲ ਵੱਡੀ ਪੱਧਰ ਤੇ ਵਾਅਦਾ ਕੀਤਾ ਔਰ ਉਹ ਵੱਡੀ ਜਿੱਤ ਲੈ ਕੇ ਉਹ ਉੱਥੋਂ ਦੇ ਰਾਸ਼ਟਰਪਤੀ ਬਣੇ, ਤੇ ਉੱਥੇ ਬਹੁਤ ਵੱਡਾ ਮੁੱਦਾ ਜਿਹੜਾ ਇਹ ਚੱਲ ਰਿਹਾ। ਇੱਥੋਂ ਤੱਕ ਕਿ punjab ਦੇ ਮੁੰਡਿਆਂ ਨੂੰ, ਗੁਜਰਾਤ ਦੇ ਮੁੰਡਿਆਂ ਨੂੰ, ਮੱਧ ਪ੍ਰਦੇਸ਼ ਦੇ ਮੁੰਡਿਆਂ ਨੂੰ ਜਹਾਜ਼ਾਂ ਵਿੱਚ ਹੱਥਕੜੀਆਂ ਲਾ ਕੇ ਵਾਪਸ ਭੇਜਿਆ ਗਿਆ। ਹੁਣੇ ਇੱਕ ਤਾਜ਼ਾ ਖਬਰ ਦੇ ਵਿੱਚ ਇੱਕ ਮਾਤਾ ਜੀ ਤਿਹੱਤਰ ਸਾਲ ਦੇ, ਉਹਨਾਂ ਨੂੰ ਵੀ, ਉਹਨਾਂ ਦਾ ਪਰਿਵਾਰ ਉੱਥੇ ਅਮਰੀਕਾ ਵਿੱਚ ਸੀ, ਉਹ ਆਪਣੇ ਪੋਤਿਆਂ ਨੂੰ ਰੋਜ਼ ਖਿਡਾਉਂਦੇ ਸੀ, ਉਹਨਾਂ ਨੂੰ ਵੀ ਧੱਕੇ ਨਾਲ ਜ਼ਬਰਦਸਤੀ punjab ਦੇ ਵਿੱਚ ਵਾਪਸ ਭੇਜਿਆ ਗਿਆ। ਤੋ ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਜਦੋਂ ਵਾਪਰਦੀਆਂ ਤਾਂ ਉਦੋਂ ਫਿਰ ਕਿਸ ਕਿਸ ਗੱਲ ਨੂੰ ਫੜਿਆ ਜਾਵੇ ਕਿ ਇਹ ਪ੍ਰਵਾਸ ਦੀ ਜਿਹੜੀ ਸਮੱਸਿਆ ਵਾ, ਦੁਨੀਆ ਇਹਨੂੰ ਕਿੱਦਾਂ ਲਵੇ?
ਦੇਖੋ, ਪ੍ਰਵਾਸ ਦੀ ਸਮੱਸਿਆ ਇੱਕ ਤਾਂ ਇਹ ਹੈ ਕਿ ਇਹ ਬਣੀ ਰਹਿਣੀ ਹੈ, ਕਿਉਂਕਿ ਜਿਉਣ ਹਾਲਤਾਂ ਜਦੋਂ ਵੱਖ-ਵੱਖ ਨੇਗੀਆਂ, ਇਕਸਾਰਤਾ ਬਰਾਬਰਤਾ ਹੋਵੇ ਹਰ ਥਾਂ ਤੇ, ਲੋੜ ਅਨੁਸਾਰ ਜਿਵੇਂ ਕਹਿ ਲਓ ਕਿ ਉਹਨੂੰ ਜਿਉਣ ਯੋਗ
ਜੀ, ਤਬਦੀਲੀਆਂ ਰਹਿੰਦੀਆਂ ਨੇ। ਹਾਂਜੀ ਜੀ ਜੀ
ਉਹਦੀ ਆਰਥਿਕ ਹਾਲਤ ਪੈਦਾ ਹੋਵੇ, ਉਹਦੀ ਸਮਰੱਥਾ ਅਨੁਸਾਰ ਉਹਦੇ ਕੋਲ ਕੰਮ ਹੋਵੇ, ਫਿਰ ਇਹ ਸਮੱਸਿਆਵਾਂ ਨਹੀਂ ਆਉਣਗੀਆਂ।
ਜੀ
ਓਨਾ ਚਿਰ ਇਹ ਬਣੀਆਂ ਹੀ ਰਹਿਣਗੀਆਂ।
ਜੀ
ਇਹਦੇ ਤੇ ਕਿਸੇ ਵੇਲੇ ਕੋਈ ਥੋੜੀ ਮੋਟੀ ਢਿੱਲ ਮੱਠ ਉਹ ਆਪਦੀਆਂ ਲੋੜਾਂ ਚੋਂ ਕਰਦੇ ਵੀ ਰਹਿੰਦੇ ਆ, ਕਿਉਂਕਿ ਜਿੰਨਾ ਹੁਣ ਐ ਕਹਿਣਾ ਹੋਵੇ ਵੀ ਡਿਵੈਲਪਡ ਕੰਟਰੀਆਂ ਵਿੱਚ ਜਿੰਨੀ ਬਜ਼ੁਰਗਾਂ ਦੀ ਗਿਣਤੀ ਵੱਧ ਹੈ, ਤੇ ਉਦੋਂ ਅੱਗੇ ਦੀ ਸਥਿਤੀ ਉਹਨਾਂ ਦੀ ਇਹ ਬਣੀ ਜਾਂਦੀ ਹੈ ਕਿ ਨਵੇਂ ਜੋੜੇ ਪਹਿਲੀ ਗੱਲ ਵਿਆਹ ਨਹੀਂ ਕਰਾਉਂਦੇ, ਜੇ ਕਰਾ ਲੈਂਦੇ ਆ ਤੇ ਉਹਨਾਂ ਦੇ ਬੱਚੇ ਨਹੀਂ ਹੁੰਦੇ।
ਜੀ ਜੀ
ਤੇ ਜਿਹਦੇ ਚੋਂ ਕੀ ਹੈ ਕਿ ਉਹਨਾਂ ਕੋਲ ਯੰਗ ਜਿਹੜੇ ਹੈ ਜਾਂ ਬੱਚੇ ਜਿਹੜੇ ਹੈ ਉਹਨਾਂ ਦੀ ਗਿਣਤੀ ਘਟ ਰਹੀ ਹੈ, ਤਾਂ ਉਹਨਾਂ ਦੀ ਇੱਕ ਇੱਕ ਲੋੜ ਇਹ ਬਣੀ ਰਹਿਣੀ ਹੈ ਕਿਸੇ ਨਾ ਕਿਸੇ ਰੂਪ 'ਚ ਕਿ ਉਹਨਾਂ ਨੂੰ ਯੂਥ ਆ ਜਿਹੜਾ ਮਿਲੇ। ਇਹ ਉਹਨਾਂ ਵਾਸਤੇ ਹੋਰ ਇੱਕ ਤਰ੍ਹਾਂ ਨਾਲ ਕਹਿ ਲਓ ਫਾਇਦੇ ਦੀ ਗੱਲ ਹੁੰਦੀ ਹੈ ਕਿ ਪਲਿਆ ਪਲਾਇਆ, ਪੜ੍ਹਿਆ ਲਿਖਿਆ, ਸਕਿਲਡ ਜਿਹੜਾ ਬੰਦਾ ਹੈ ਉਹ ਆਪਦੀ ਧਰਤੀ ਤੇ ਉਹ ਇਨਵੈਸਟ ਕਰਦਾ ਜਾਂ ਉਹਦਾ ਦੇਸ਼ ਉਹਦੇ ਤੇ ਇਨਵੈਸਟ ਕਰਦਾ, ਤੇ ਸਕਿਲਡ ਪਰਸਨ ਉਹਨਾਂ ਨੂੰ ਮਿਲ ਜਾਂਦਾ, ਤੇ ਉਹ ਇਸ ਗੱਲ ਨੂੰ welcome ਹੀ ਕਰਦੇ ਰਹਿਣਗੇ, ਇਹ ਚੱਲਦਾ ਹੀ ਰਹਿਣਾ ਹੈ।
ਮਿਲ ਜਾਂਦਾ ਜੀ ਜੀ। ਜੀ ਦੋਸਤੋ, ਇਹ ਸੀਗੀ ਪ੍ਰਵਾਸ ਬਾਰੇ ਇੱਕ ਛੋਟੀ ਜਿਹੀ ਡਿਸਕਸ਼ਨ। ਮੇਰੇ ਨਾਲ ਸਾਥ ਦਿੱਤਾ ਮਾਸਟਰ ਰਜਿੰਦਰ ਭਦੌੜ ਜੀ, ਸਾਡੇ ਜਥੇਬੰਦ ਮੁਖੀ ਤਰਕਸ਼ੀਲ ਸਾਡੀ punjab. ਮੈਂ ਹਾਂ ਸੁਰਜੀਤ ਟਿੱਬਾ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਤਰਕਸ਼ੀਲ ਚੈਨਲ ਤੇ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ। ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਿਓ।